ਅੱਜ ਦੀ ਸੱਚੀ ਘਟਨਾ ਉਸ ਬੰਦੇ ਦੇ ਕਤਲ ਦੀ ਹੈ ਜਿਨ੍ਹਾਂ ਦੇ ਸੰਪਰਕ ਦੇ ਵਿੱਚ ਲਗਭਗ 1 ਕਰੋੜ ਬੰਦਾ ਸੀ। ਪੁਲਿਸ ਨੂੰ ਉਸ ਅਮੀਰ ਬੰਦੇ ਦਾ ਕਾਤਲ ਲੱਭਣ ਲਈ ਕਰੋੜ ਤੋਂ ਬਾਅਦ ਲੱਖਾਂ 'ਚ ਆਉਣਾ ਪਿਆ, ਲੱਖਾਂ ਤੋਂ ਬਾਅਦ ਪੁਲਿਸ ਹਜ਼ਾਰਾਂ 'ਚ ਆਈ, ਹਜ਼ਾਰਾਂ ਤੋਂ ਬਾਅਦ 100 'ਚ ਤੇ 100 ਤੋਂ ਬਾਅਦ ਫਿਰ ਪੁਲਿਸ ਕਾਤਲ ਤੱਕ ਪਹੁੰਚਦੀ ਹੈ। ਬੜੀ ਹੀ ਹੈਰਾਨ ਕਰਨ ਵਾਲੀ, ਬੜੀ ਹੀ ਗੁੰਝਲਦਾਰ ਇਹ ਸੱਚੀ ਘਟਨਾ ਹੈ ਜਿਹੜੀ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ। ਗੱਲ ਹੈ Chhattisgarh ਦੇ ਜ਼ਿਲ੍ਹਾ ਦੁਰਗ ਦੇ ਇੱਕ ਸ਼ਹਿਰ ਬਲਾਈ ਦੀ, ਜਿਸ ਵਿੱਚ ਆਈਪੀ ਮਿਸ਼ਰਾ ਨਾਂ ਦਾ ਇੱਕ ਬੰਦਾ ਰਹਿੰਦਾ ਸੀ, ਜਿਸ ਦੇ ਵੱਡੇ ਵੱਡੇ ਸ਼ਹਿਰ ਦੇ ਵਿੱਚ ਕਾਲਜ ਸੀ ਤੇ ਉਹ ਬਹੁਤ ਹੀ ਅਮੀਰ ਬੰਦਾ ਸੀ। ਉਸ ਦੇ ਕਾਲਜ ਦੇ ਵਿੱਚ MCA, pharmacy ਜਾਣੀ ਵੱਡੇ ਵੱਡੇ ਕੋਰਸ ਕਰਵਾਏ ਜਾਂਦੇ ਸੀ। ਨਾਮਵਰ ਆਦਮੀ ਸੀ ਤੇ ਉਸ ਦਾ ਇੱਕ ਪੁੱਤਰ ਸੀ ਜਿਸ ਦਾ ਨਾਂ ਅਭਿਸ਼ੇਕ ਮਿਸ਼ਰਾ ਸੀ। ਅਭਿਸ਼ੇਕ ਮਿਸ਼ਰਾ ਆਪਣੇ ਪਿਤਾ ਦੀ ਜਾਇਦਾਦ ਦਾ ਇਕਲੌਤਾ ਵਾਰਿਸ ਸੀ, ਕਿਉਂਕਿ ਉਹ ਆਪਣੇ ਮਾਤਾ ਪਿਤਾ ਦਾ ਇਕੱਲਾ ਪੁੱਤਰ ਸੀ। 9 ਨਵੰਬਰ 2015 ਦੀ ਸ਼ਾਮ ਨੂੰ ਅਭਿਸ਼ੇਕ ਮਿਸ਼ਰਾ ਆਪਣੇ ਮਾਤਾ ਪਿਤਾ ਨੂੰ ਮੈਸੇਜ ਛੱਡਦਾ ਹੈ ਕਿ ਮੈਂ ਥੋੜ੍ਹੇ ਸਮੇਂ ਵਿੱਚ ਆਇਆ, ਪਰ ਉਸ ਤੋਂ ਬਾਅਦ ਮਾਤਾ ਪਿਤਾ ਉਡੀਕਦੇ ਰਹਿੰਦੇ ਨੇ, ਅਭਿਸ਼ੇਕ ਨਹੀਂ ਆਉਂਦਾ। ਸਾਰੀ ਰਾਤ ਉਡੀਕਦੇ ਆ ਪਰ ਉਹ ਨਹੀਂ ਆਉਂਦਾ। ਸਵੇਰੇ ਉਹ ਬਲਾਈ ਥਾਣੇ ਦੇ ਵਿੱਚ ਜਾਂਦੇ ਨੇ ਤੇ ਉੱਥੇ ਜਾ ਕੇ ਗੁੰਮਸ਼ੁਦਾ ਦੀ ਰਿਪੋਰਟ ਲਿਖਾਉਂਦੇ ਨੇ। ਪੁਲਿਸ ਜਾਂਚ ਕਰਦੀ ਹੈ ਪਰ ਪੁਲਿਸ ਦੇ ਹੱਥ ਕੁਝ ਵੀ ਨਹੀਂ ਲੱਗਦਾ। ਲਗਭਗ 1 ਮਹੀਨਾ ਲੰਘ ਜਾਂਦਾ ਹੈ। ਹੁਣ ਪਿਤਾ ਨੂੰ ਇਹ ਲੱਗਦਾ ਹੈ ਕਿ ਪੁਲਿਸ ਚੰਗੀ ਤਰ੍ਹਾਂ ਜਾਂਚ ਨਹੀਂ ਕਰ ਰਹੀ। ਅਮੀਰ ਆਦਮੀ ਸੀ ਤੇ ਉਸ ਨੇ ਪਹੁੰਚ ਕੀਤੀ ਦੇਸ਼ ਦੇ ਗ੍ਰਹਿ ਮੰਤਰੀ ਤੱਕ। ਗ੍ਰਹਿ ਮੰਤਰੀ ਸਨ ਰਾਜਨਾਥ ਸਿੰਘ। ਗ੍ਰਹਿ ਮੰਤਰੀ ਤੱਕ ਪਹੁੰਚ ਹੋਈ ਤਾਂ ਗ੍ਰਹਿ ਮੰਤਰੀ ਨੇ ਮੁੱਖ ਮੰਤਰੀ ਨੂੰ ਕਿਹਾ Chhattisgarh ਦੇ, ਤੇ ਮੁੱਖ ਮੰਤਰੀ ਨੇ ਪੁਲਿਸ ਨੂੰ ਆਦੇਸ਼ ਦਿੱਤੇ ਕਿ ਇਸ ਗੁੰਮਸ਼ੁਦਾ ਬੰਦੇ ਨੂੰ ਜਿੰਨਾ ਛੇਤੀ ਹੋ ਸਕਦਾ ਓਨਾ ਛੇਤੀ ਲੱਭੋ, ਯਾਨੀ ਇਸ ਮਾਮਲੇ ਦੀ ਜਾਂਚ ਨੂੰ ਤੇਜ਼ ਕਰੋ। ਤੇ ਫਿਰ ਉਸ ਮਾਮਲੇ ਦੀ ਜਾਂਚ ਨੂੰ ਤੇਜ਼ ਕੀਤਾ ਜਾਂਦਾ ਹੈ। ਫਿਰ ਜੋ ਵੀ ਲੋਕ ਉਹਨਾਂ ਦੇ ਸੰਪਰਕ ਵਿੱਚ ਸੀ ਉਹਨਾਂ ਦੀਆਂ ਲੋਕੇਸ਼ਨਾਂ ਲਗਾਈਆਂ ਜਾਂਦੀਆਂ, CDR ਵਗੈਰਾ ਦੇਖੀ ਜਾਂਦੀ ਹੈ। ਕਰੋੜ ਤੋਂ ਲੱਖ, ਲੱਖ ਤੋਂ ਹਜ਼ਾਰਾਂ 'ਚ ਗੱਲ ਆ ਜਾਂਦੀ ਹੈ।
ਇਸ ਮਾਮਲੇ ਦੇ ਵਿੱਚ 1872 ਮੋਬਾਈਲਾਂ ਦੀਆਂ CDRਾਂ ਕਢਾਈਆਂ ਜਾਂਦੀਆਂ ਨੇ ਤੇ ਲੋਕੇਸ਼ਨਾਂ ਕਢਾਈਆਂ ਜਾਂਦੀਆਂ ਨੇ ਤੇ ਇਹਨਾਂ ਵਿੱਚੋਂ 1500 ਬੰਦੇ ਨੂੰ ਲਗਭਗ ਥਾਣੇ ਦੇ ਵਿੱਚ ਬੁਲਾਇਆ ਜਾਂਦਾ ਹੈ ਤੇ ਉਹਨਾਂ ਤੋਂ ਪੁੱਛਗਿੱਛ ਵੀ ਕੀਤੀ ਜਾਂਦੀ ਹੈ। ਪਰ ਪੁਲਿਸ ਦੇ ਹੱਥ ਕੁਝ ਨਹੀਂ ਲੱਗ ਰਿਹਾ ਸੀ। ਪੁਲਿਸ ਬੜੀ ਹੈਰਾਨ ਸੀ, ਉੱਪਰੋਂ ਪ੍ਰੈਸ਼ਰ ਸੀ। ਪੁਲਿਸ ਕਰੇ ਤਾਂ ਹੁਣ ਕੀ ਕਰੇ? ਪੁਲਿਸ ਵੀ ਆਪਣੇ ਆਪ ਨੂੰ ਥੱਕਿਆ ਥੱਕਿਆ ਮਹਿਸੂਸ ਕਰਦੀ ਸੀ। ਪਰ ਉਸ ਤੋਂ ਬਾਅਦ ਫੇਰ ਇੱਕ ਮੁਖਬਰ ਪੁਲਿਸ ਨੂੰ ਦੱਸਦਾ ਹੈ ਕਿ ਇਹਨਾਂ ਦੇ ਕਾਲਜ ਦੇ ਵਿੱਚ ਇੱਕ ਪ੍ਰੋਫੈਸਰ ਪੜ੍ਹਾਉਂਦੀ ਸੀ ਜੋ ਬੜੀ ਸੁੰਦਰ ਸੀ ਤੇ ਉਸ ਦੀ ਅਭਿਸ਼ੇਕ ਦੇ ਨਾਲ ਬੜੀ ਨੇੜਤਾ ਸੀ, ਜਿਸ ਦਾ ਨਾਂ ਕਿਮਸੀ ਜੈਨ ਸੀ। ਕਿਮਸੀ ਦੀਆਂ ਜੋ ਲੋਕੇਸ਼ਨਾਂ ਸੀ, ਕਿਮਸੀ ਦੇ ਮੋਬਾਈਲ ਦੀ CDR ਤਾਂ ਪੁਲਿਸ ਪਹਿਲਾਂ ਹੀ ਕਢਵਾ ਚੁੱਕੀ ਸੀ, ਉਸ ਵਿੱਚੋਂ ਕੁਝ ਵੀ ਨਹੀਂ ਮਿਲਿਆ ਸੀ। ਪਰ ਫਿਰ ਪੁਲਿਸ ਇਸ ਗੱਲ ਦੇ ਉੱਤੇ ਹੋਰ ਗੌਰ ਕਰਦੀ ਹੈ ਤੇ ਕਿਮਸੀ ਜੈਨ ਦੇ ਪਰਿਵਾਰ ਦੀਆਂ ਵੀ ਲੋਕੇਸ਼ਨਾਂ ਕਢਾਈਆਂ ਜਾਂਦੀਆਂ, ਉਹਨਾਂ ਦੇ ਮੋਬਾਈਲਾਂ ਦੀਆਂ ਵੀ CDRਾਂ ਕਢਵਾਈਆਂ ਜਾਂਦੀਆਂ, ਪਰ ਉਹਨਾਂ ਵਿੱਚੋਂ ਵੀ ਉਹਨਾਂ ਨੂੰ ਕੁਝ ਨਹੀਂ ਮਿਲਦਾ। ਦਰਅਸਲ ਇਹ ਕਿਮਸੀ ਜੈਨ 2013 ਦੇ ਵਿੱਚ ਅਭਿਸ਼ੇਕ ਮਿਸ਼ਰਾ ਦੇ ਕਾਲਜ ਦੇ ਵਿੱਚ ਪ੍ਰੋਫੈਸਰ ਸੀ ਤੇ ਫਿਰ ਉਸ ਤੋਂ ਬਾਅਦ ਇਹ ਇੱਕਦਮ ਹੀ ਕਾਲਜ ਛੱਡ ਕੇ ਚਲੀ ਗਈ ਅਤੇ ਕਿਮਸੀ ਜੈਨ ਨੇ 2013 ਤੋਂ ਬਾਅਦ ਵਿਆਹ ਕਰਵਾ ਲਿਆ ਸੀ। ਪੁਲਿਸ ਨੇ ਇਸ ਗੱਲ ਨੂੰ ਹੀ ਕੇਂਦਰ ਬਿੰਦੂ ਬਣਾ ਲਿਆ ਤੇ ਬਰੀਕੀ ਨਾਲ ਜਾਂਚ ਕਰਨ ਲੱਗੀ। ਕਿਮਸੀ ਜੈਨ ਦਾ ਘਰ ਵਾਲਾ ਸੀ ਜਿਸ ਦਾ ਨਾਂ ਸੀ ਵਿਕਾਸ ਜੈਨ। ਜਦੋਂ ਵਿਕਾਸ ਜੈਨ ਦੇ ਮੋਬਾਈਲ ਦੀ ਲੋਕੇਸ਼ਨ ਅਤੇ CDR ਕਢਵਾਈ ਜਾਂਦੀ ਹੈ ਤਾਂ ਪੁਲਿਸ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆਉਂਦੀ ਹੈ, ਕਿਉਂਕਿ ਵਿਕਾਸ ਜੈਨ ਅਤੇ ਅਭਿਸ਼ੇਕ ਮਿਸ਼ਰਾ ਦੋਨਾਂ ਦੀਆਂ ਲੋਕੇਸ਼ਨਾਂ ਇੱਕ ਹੀ ਸੀ। ਜਿੱਧਰ ਜਿੱਧਰ ਨੂੰ ਵਿਕਾਸ ਜੈਨ ਜਾ ਰਿਹਾ ਸੀ, ਉਧਰ ਉਧਰ ਨੂੰ ਹੀ ਅਭਿਸ਼ੇਕ ਮਿਸ਼ਰਾ ਜਾ ਰਿਹਾ ਸੀ। ਪੁਲਿਸ ਦੇ ਹੱਥ ਇਹ ਬਹੁਤ ਵੱਡੀ ਕਾਮਯਾਬੀ ਲੱਗੀ ਤੇ ਫਿਰ ਵਿਕਾਸ ਨੂੰ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ ਤੇ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਫਿਰ ਉਹ ਪੁਲਿਸ ਦੇ ਸਵਾਲਾਂ ਅੱਗੇ ਬਹੁਤਾ ਟਾਈਮ ਟਿਕ ਨਾ ਸਕਿਆ ਤੇ ਫਿਰ ਉਸ ਨੇ ਰਾਜ਼ ਖੋਲ੍ਹਿਆ। ਪੁਲਿਸ ਨੂੰ ਤਫਤੀਸ਼ ਦੇ ਦੌਰਾਨ ਅਭਿਸ਼ੇਕ ਮਿਸ਼ਰਾ ਦੀ ਗੱਡੀ ਏਅਰਪੋਰਟ ਰੋਡ ਤੇ ਮਿਲੀ ਸੀ, ਪਰ ਉਸ ਤੋਂ ਬਾਅਦ ਉਸ ਦਾ ਕੁਝ ਪਤਾ ਨਹੀਂ ਲੱਗਿਆ ਕਿ ਉਹ ਕਿੱਧਰ ਗਿਆ, ਕਿੱਧਰ ਨਹੀਂ ਗਿਆ। ਪਰ ਇੱਧਰ ਹੁਣ ਵਿਕਾਸ ਜੈਨ ਰਾਜ਼ ਖੋਲ੍ਹਦਾ ਹੈ ਤੇ ਦੱਸਦਾ ਹੈ ਕਿ ਅਭਿਸ਼ੇਕ ਮਿਸ਼ਰਾ ਦੀ ਮੇਰੀ ਘਰਵਾਲੀ ਨਾਲ ਦੋਸਤੀ ਹੋਈ, ਜਦੋਂ ਸਾਡਾ ਵਿਆਹ ਨਹੀਂ ਹੋਇਆ ਸੀ ਉਸ ਤੋਂ ਪਹਿਲਾਂ ਨੇੜਤਾ ਹੋਈ, ਰਿਲੇਸ਼ਨ ਬਣਿਆ ਤੇ ਕੁਝ ਸਮਾਂ ਇਹ ਲਿਵਿੰਗ ਰਿਲੇਸ਼ਨ ਦੇ ਵਿੱਚ ਵੀ ਰਹੇ। ਪਰ ਉਸ ਤੋਂ ਬਾਅਦ 2013 ਦੇ ਵਿੱਚ ਅਭਿਸ਼ੇਕ ਮਿਸ਼ਰਾ ਦਾ ਵਿਆਹ ਹੋ ਜਾਂਦਾ ਹੈ। ਜਦੋਂ ਅਭਿਸ਼ੇਕ ਮਿਸ਼ਰਾ ਦਾ ਵਿਆਹ ਹੁੰਦਾ ਤਾਂ ਕਿਮਸੀ ਜੈਨ ਇਹਨਾਂ ਦੇ ਕਾਲਜ ਨੂੰ ਛੱਡ ਜਾਂਦੀ ਹੈ ਤੇ ਲਾਪਤਾ ਹੋ ਜਾਂਦੀ ਹੈ, ਕਿਉਂਕਿ ਉਸ ਨੇ ਆਪਣੇ ਘਰਦਿਆਂ ਨੂੰ ਕਿਹਾ ਕਿ ਮੇਰਾ ਵਿਆਹ ਕਰ ਦਿਓ। ਤਾਂ ਫਿਰ ਕਿਮਸੀ ਜੈਨ ਦਾ ਵਿਆਹ ਹੁੰਦਾ ਵਿਕਾਸ ਜੈਨ ਦੇ ਨਾਲ। ਪਰ ਅਭਿਸ਼ੇਕ ਮਿਸ਼ਰਾ ਕਿਮਸੀ ਜੈਨ ਦਾ ਪਿੱਛਾ ਨਹੀਂ ਛੱਡਦਾ। ਵਿਆਹ ਤੋਂ ਬਾਅਦ ਵੀ ਉਸ ਨੂੰ ਮਿਲਣ ਲਈ ਕਹਿੰਦਾ ਹੈ, ਉਸ ਨੂੰ ਬਾਰ-ਬਾਰ ਕੰਪੈਲ ਕਰਦਾ ਹੈ। ਤੇ ਇਹਨਾਂ ਗੱਲਾਂ ਤੋਂ ਕਿਮਸੀ ਜੈਨ ਬੜੀ ਪਰੇਸ਼ਾਨ ਸੀ, ਕਿਉਂਕਿ ਉਹ ਉਸ ਨੂੰ ਕਹਿ ਰਹੀ ਸੀ ਕਿ ਤੂੰ ਹੁਣ ਆਪਣੀ ਜ਼ਿੰਦਗੀ ਜਿਉਂ ਤੇ ਮੈਂ ਆਪਣੀ ਜਿਉਵਾਂਗੀ, ਇਹ ਠੀਕ ਨਹੀਂ, ਮੈਂ ਹੁਣ ਤੈਨੂੰ ਨਹੀਂ ਮਿਲਾਂਗੀ। ਪਰ ਅਭਿਸ਼ੇਕ ਮਿਸ਼ਰਾ ਬਾਰ-ਬਾਰ ਉਸ ਉੱਤੇ ਮਿਲਣ ਦਾ ਦਬਾਅ ਬਣਾਉਂਦਾ ਸੀ ਤੇ ਕਿਮਸੀ ਜੈਨ ਇਸ ਗੱਲ ਤੋਂ ਬੜੀ ਪਰੇਸ਼ਾਨ ਸੀ। ਉਸ ਨੇ ਫਿਰ ਇਹ ਗੱਲ ਆਪਣੇ ਪਤੀ ਵਿਕਾਸ ਜੈਨ ਦੇ ਨਾਲ ਸਾਂਝੀ ਕੀਤੀ। ਵਿਕਾਸ ਨੂੰ ਇਹ ਸੁਣ ਕੇ ਬੜਾ ਗੁੱਸਾ ਆਇਆ। ਤਾਂ ਵਿਕਾਸ ਨੇ ਕਿਮਸੀ ਨੂੰ ਕਿਹਾ ਕਿ ਤੂੰ ਉਸ ਨੂੰ ਕਿਵੇਂ ਨਾ ਕਿਵੇਂ ਇੱਕ ਵਾਰ ਬੁਲਾ ਲੈ ਤੇ ਉਸ ਤੋਂ ਬਾਅਦ ਬਾਕੀ ਕੰਮ ਮੈਂ ਕਰੂੰਗਾ। ਤਾਂ ਫਿਰ ਕਿਮਸੀ ਅਭਿਸ਼ੇਕ ਦੇ ਨਾਲ ਡਾਇਰੈਕਟ ਕੰਟੈਕਟ ਕਰਦੀ ਹੈ ਤੇ ਉਸ ਨੂੰ ਆਪਣੇ ਚਾਚੇ ਅਜੀਤ ਦੇ ਘਰੇ ਆਉਣ ਲਈ ਕਹਿੰਦੀ ਹੈ ਤੇ ਅਭਿਸ਼ੇਕ ਕਿਮਸੀ ਵੱਲੋਂ ਦੱਸੇ ਗਏ ਘਰ ਦੇ ਵਿੱਚ ਆ ਜਾਂਦਾ ਹੈ। ਜਦੋਂ ਹੀ ਉਹ ਘਰ ਦੇ ਅੰਦਰ ਵੜਦਾ ਹੈ ਤਾਂ ਵਿਕਾਸ ਦੇ ਹੱਥ ਦੇ ਵਿੱਚ ਲੋਹੇ ਦੀ ਰਾੜ ਸੀ। ਉਹ ਰੌਡ ਅਭਿਸ਼ੇਕ ਦੇ ਸਿਰ ਵਿੱਚ ਮਾਰਦਾ ਹੈ ਤੇ ਉਹ ਧਰਤੀ ਦੇ ਉੱਤੇ ਢੇਰ ਹੋ ਜਾਂਦਾ ਹੈ। ਉਸ ਤੋਂ ਬਾਅਦ ਅਭਿਸ਼ੇਕ ਤੇ ਉਸ ਦਾ ਚਾਚਾ ਅਜੀਤ ਦੋਨੋਂ ਉਸ ਉੱਤੇ ਚਾਕੂਆਂ ਨਾਲ ਵਾਰ ਕਰਦੇ ਨੇ ਤੇ ਉਸ ਨੂੰ ਮਾਰ ਦਿੰਦੇ ਨੇ। ਮਾਰਨ ਤੋਂ ਬਾਅਦ ਉਸ ਨੂੰ ਇੱਕ ਪੋਲੀਥੀਨ ਵਿੱਚ ਪਾਇਆ ਜਾਂਦਾ ਹੈ, ਪਾ ਕੇ ਆਪਣੇ ਘਰ ਦੇ ਵਿਹੜੇ ਵਿੱਚ ਜਿੱਥੇ ਉਹਨਾਂ ਨੇ ਫੁੱਲ ਬੂਟੇ ਸਬਜ਼ੀਆਂ ਲਾਈਆਂ ਹੋਈਆਂ ਸੀ, ਉੱਥੇ ਟੋਆ ਪੱਟ ਕੇ ਦੱਬ ਦਿੱਤਾ ਜਾਂਦਾ ਹੈ ਤੇ ਉੱਪਰ ਸਬਜ਼ੀਆਂ ਲਾ ਦਿੱਤੀਆਂ ਜਾਂਦੀਆਂ ਨੇ ਅਤੇ ਅਭਿਸ਼ੇਕ ਦੀ ਗੱਡੀ ਨੂੰ ਏਅਰਪੋਰਟ ਰੋਡ ਤੇ ਖੜ੍ਹੀ ਕਰ ਆਉਂਦੇ ਨੇ। ਇਹ ਸਾਰੀ ਗੱਲ ਵਿਕਾਸ ਪੁਲਿਸ ਨੂੰ ਦੱਸਦਾ ਹੈ ਤੇ ਪੁਲਿਸ ਵਿਕਾਸ ਦੀ ਨਿਸ਼ਾਨਦੇਹੀ ਤੇ ਉਸ ਜਗ੍ਹਾ ਤੇ ਜਾਂਦੀ ਹੈ ਜਿੱਥੇ ਲਾਸ਼ ਦੱਬੀ ਹੁੰਦੀ ਹੈ। ਲਾਸ਼ ਨੂੰ ਕੱਢਿਆ ਜਾਂਦਾ ਹੈ ਤੇ ਫਿਰ ਉਸ ਦੀ ਸ਼ਨਾਖਤ ਕੀਤੀ ਜਾਂਦੀ ਹੈ, ਪਰਿਵਾਰ ਨੂੰ ਬੁਲਾਇਆ ਜਾਂਦਾ ਹੈ ਤਾਂ ਪਰਿਵਾਰ ਵਾਲੇ ਦੇਖ ਕੇ ਕਹਿੰਦੇ ਨੇ ਕਿ ਹਾਂ, ਇਹ ਸਾਡੇ ਮੁੰਡੇ ਦੀ ਹੀ ਲਾਸ਼ ਹੈ। ਇਹ ਦਿਨ ਸੀ 23 ਦਸੰਬਰ 2015 ਦਾ, ਜਾਣੀ ਅਭਿਸ਼ੇਕ ਦੇ ਗਾਇਬ ਹੋਣ ਤੋਂ ਲਗਭਗ ਸਵਾ ਮਹੀਨਾ ਬਾਅਦ ਉਸ ਦੇ ਕਤਲ ਦਾ ਖੁਲਾਸਾ ਹੁੰਦਾ ਹੈ ਤੇ ਉਸ ਦੀ ਡੈੱਡ ਬਾਡੀ ਮਿਲਦੀ ਹੈ। ਪੁਲਿਸ ਕਿਮਸੀ, ਵਿਕਾਸ ਜੈਨ ਅਤੇ ਉਸ ਦੇ ਚਾਚੇ ਅਜੀਤ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਇਹ ਕੇਸ ਲੰਮਾ ਸਮਾਂ ਚੱਲਦਾ ਹੈ ਤੇ ਲੰਮੇ ਸਮੇਂ ਬਾਅਦ 11 ਮਈ 2021 ਨੂੰ ਵਿਕਾਸ ਜੈਨ ਅਤੇ ਉਸ ਦੇ ਚਾਚੇ ਨੂੰ ਉਮਰ ਕੈਦ ਦੀ ਸਜ਼ਾ ਹੋ ਜਾਂਦੀ ਹੈ। ਸਬੂਤਾਂ ਦੀ ਘਾਟ ਹੋਣ ਕਾਰਨ ਕਿਮਸੀ ਜੈਨ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਜਾਂਦਾ ਹੈ ਤੇ 2015 ਤੋਂ ਲੈ ਕੇ 2023 ਤੱਕ ਦੀ ਖਬਰ ਹੈ ਕਿ ਵਿਕਾਸ ਅਤੇ ਉਸ ਦਾ ਚਾਚਾ ਜੇਲ੍ਹ ਦੇ ਵਿੱਚ ਹੀ ਨੇ, ਉਹ ਅਜੇ ਤੱਕ ਬਾਹਰ ਨਹੀਂ ਆਏ। ਪਰ ਅਭਿਸ਼ੇਕ ਮਿਸ਼ਰਾ ਦੇ ਘਰ ਵਾਲਿਆਂ ਦੀ ਪੂਰੀ ਕੋਸ਼ਿਸ਼ ਹੈ ਕਿ ਕਿਮਸੀ ਜੈਨ ਨੂੰ ਵੀ ਸਜ਼ਾ ਦਿੱਤੀ ਜਾਵੇ, ਉਸ ਨੂੰ ਵੀ ਜੇਲ੍ਹ ਵਿੱਚ ਸੁੱਟਿਆ ਜਾਵੇ, ਕਿਉਂਕਿ ਉਹ ਕਤਲ ਦੀ ਓਨੀ ਹੀ ਦੋਸ਼ੀ ਹੈ ਜਿੰਨੇ ਦੂਸਰੇ ਨੇ। ਸੋ ਇਹਨਾਂ ਦਾ ਅਜੇ ਵੀ ਕੋਰਟ ਕੇਸ ਚੱਲ ਰਿਹਾ ਹੈ। ਸੋ ਇਸ ਸੱਚੀ ਘਟਨਾ ਤੋਂ ਇਹੀ ਸਿੱਖਣ ਨੂੰ ਮਿਲਦਾ ਹੈ ਕਿ ਕਈ ਵਾਰ ਬੰਦਾ ਇਹੋ ਜਿਹੇ ਕਦਮ ਚੱਕ ਲੈਂਦਾ ਹੈ ਤੇ ਫਿਰ ਜੋ ਉਹਨਾਂ ਦੇ ਨਤੀਜੇ ਹੁੰਦੇ ਨੇ, ਜੋ ਉਹਨਾਂ ਦੇ ਸਿੱਟੇ ਨਿਕਲਦੇ ਨੇ, ਉਸ ਦੀ ਉਸ ਨੇ ਕਲਪਨਾ ਵੀ ਨਹੀਂ ਕੀਤੀ ਹੁੰਦੀ। ਸੋ ਤੁਹਾਡੇ ਇਸ ਵੀਡੀਓ ਦੇ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।